ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਮਨ ਕੀ ਬਾਤ ਪ੍ਰੋਗਰਾਮ ਦੇਖਣ ਲਈ ਕੈਲਾਸ਼ ਨਗਰ ਵਿਖੇ ਵਾਰਡ ਨੰਬਰ ਤਿੰਨ ਦੇ ਵਿੱਚ ਸੁਰੇਸ਼ ਗੌੜ ਦੇ ਦਫ਼ਤਰ ਵਿੱਚ ਭਾਰਤੀ ਜਨਤਾ ਪਾਰਟੀ ਤੇ ਕੈਲਾਸ਼ ਨਗਰ ਮੰਡਲ ਦੇ ਪ੍ਰਧਾਨ ਲੱਕੀ ਸ਼ਰਮਾ ਦੀ ਪ੍ਰਧਾਨਗੀ ਹੇਠ ਵਾਰਡ ਨੰਬਰ ਤਿੰਨ ਦੇ ਵਰਕਰਾਂ ਅਤੇ ਬੂਥ ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਭਾਜਪਾ ਲੁਧਿਆਣਾ ਦੇ ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮਨ ਕੀ ਬਾਤ ਪ੍ਰੋਗਰਾਮ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਦੇਖੋ ਜੀ, ਇਹ ਸਭ ਨੂੰ ਸੁਣਨਾ ਚਾਹੀਦਾ ਔਰ ਪਚਾਨਵਾਂ ਸੀਗਾ ਇਹ, ਠੀਕ ਹੈ ਨਾ? ਔਰ ਇਹਦੇ ਵਿੱਚ ਬਹੁਤ ਕੁਝ ਦੇਸ਼ ਦੇਸ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਵੀ ਕਿਸੇ ਕਿਸੇ ਕੋਈ ਹੱਥ ਦੀ ਕਲਾਕਾਰੀ, ਕੋਈ ਖੇਤੀਬਾੜੀ ਦੀ ਕਲਾਕਾਰੀ, ਬਹੁਤ ਕੁਝ ਦੇਖਣ ਨੂੰ ਮਿਲਦਾ ਹੈ, ਸਭ ਨੂੰ ਦੇਖਣਾ ਚਾਹੀਦਾ। ਦੇਖੋ, ਵਿਰੋਧੀਆਂ ਦਾ ਤਾਂ ਕੰਮ ਹੈ, ਵਿਰੋਧੀਆਂ ਨੇ ਤਾਂ ਇਹੀ ਕੰਮ ਕਰਨਾ ਹੈ। ਆ ਜਿਹੜੇ ਹੈਗੇ ਆ, ਉਹ, ਕੋਈ ਵੀ ਹਰ ਚੀਜ਼ ਦੀ ਵੀ, ਅੱਛੀ ਚੀਜ਼ ਦੀ ਵੀ ਉਹ ਡਰਾਮੇਬਾਜ਼ੀ ਕਹਿੰਦੇ ਆ। ਹਾਲਾਂਕਿ ਆਪ ਸਰਕਾਰ ਹੈ ਜਿਹੜੀ, ਆਪ ਡਰਾਮੇਬਾਜ਼ ਸਰਕਾਰ ਹੈ। ਇਹ ਤਾਂ ਵਿਰੋਧ ਤਾਂ ਹੋਣਾ ਹੀ ਹੈ। ਦੇਖੋ, ਐਤਕੀ ਬੀਜੇਪੀ ਆਏਗੀ। ਇਹਦਾ ਜਿਹੜਾ ਆਪ ਸਰਕਾਰ ਦਾ ਸੀਗਾ ਨਾ, ਇਹਦੀ ਸਾਰੀ ਪੋਲ ਖੁੱਲ ਚੁੱਕੀ ਹੈ ਤੇ ਹੁਣ ਬੀਜੇਪੀ ਬਿਲਕੁਲ ਆਏਗੀ ਔਰ ਹਰ ਜਗ੍ਹਾ ਆਏਗੀ, Punjab 'ਚ ਵੀ ਆਏਗੀ।
ਦੇਖੋ ਜੀ, ਅੱਜ ਮੋਦੀ ਜੀ ਦਾ ਪਚਾਨਵਾਂ ਜਿਹੜਾ ਮਨ ਕੀ ਬਾਤ ਦਾ ਪ੍ਰੋਗਰਾਮ ਸੀ, ਜੋ ਕਿ ਸਾਰਿਆਂ ਨੇ ਅੱਜ ਕੈਲਾਸ਼ ਨਗਰ ਮੰਡਲ ਦੇ ਵਿੱਚ ਸੁਰੇਸ਼ ਗੌੜ ਦੀ ਆਫਿਸ 'ਚ ਬਹਿ ਕੇ ਸਾਰਿਆਂ ਨੇ ਸੁਣਿਆ। ਡਾਕਟਰ ਸਤੀਸ਼ ਜੀ ਸਾਡੇ ਪ੍ਰੈਸ ਸਚਿਵ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਬੈਠੇ ਸੀ ਅਸੀਂ ਅੱਜ, ਤੇ ਉਹਨਾਂ ਨੇ ਦੱਸਿਆ ਅੱਜ ਕਿ ਜਿਹੜਾ ਜੀ ਵੀਹ ਸੰਮੇਲਨ ਹੋ ਜਾ ਰਿਹਾ, ਉਹਦੇ ਨਾਲ ਹਿੰਦੁਸਤਾਨ ਦੀ ਜਿਹੜੀ ਨੂੰ ਇੰਨਾ ਕੁ ਫਾਇਦਾ ਹੋਊਗਾ ਕਿ ਪੂਰਾ ਜਦੋਂ ਵਿਸ਼ਵ ਆ ਕੇ ਇੱਥੇ ਕੇ ਬੈਠੂਗਾ, ਸਾਡੇ ਦੇਸ਼ ਦੀ ਜਿਹੜੀ ਚੜ੍ਹਾਈ ਹੋ ਰਹੀ ਹੈ, ਸਾਡੇ ਦੇਸ਼ ਜੋ ਤਰੱਕੀ ਹੋ ਰਹੀ ਹੈ, ਉਹਨੂੰ ਦੇਖੇਗਾ ਔਰ ਪੂਰੇ ਵਿਸ਼ਵ ਦੇ ਵਿੱਚ ਜਾਊਗਾ ਮੈਸੇਜ ਕਿ ਹਾਂ ਵੀ ਹਿੰਦੁਸਤਾਨ ਇੱਕ ਉੱਭਰਦੀ ਹੋਈ ਜਿਹੜੀ ਅਰਥਵਿਵਸਥਾ ਹੈ, ਉਹਦੇ ਨਾਲ ਬਹੁਤ ਤਰੱਕੀ ਕਰ ਰਿਹਾ। ਔਰ ਦੂਸਰਾ ਮੋਦੀ ਜੀ ਨੇ ਅੱਜ ਦੱਸਿਆ ਸਾਨੂੰ ਇੱਥੇ ਵਿੱਚ ਕਿ ਅਸੀਂ ਆਪਣੇ ਦੇਸ਼ ਦੇ ਜਿਹੜੇ ਸੰਸਾਧਨ ਆ, ਕਿ ਦੇਸ਼ ਦੀ ਜਿਹੜੀ ਸੰਸਕ੍ਰਿਤੀ ਆ, ਦੇਸ਼ ਦੇ ਜਿਹੜੇ ਆਪਣਾ ਉਹਨੂੰ ਕਹਿੰਦੇ ਨੇ ਹੁੰਦੇ ਆ ਲਘੂ ਉਦਯੋਗ ਆ, ਉਹਨੂੰ ਅਸੀਂ ਕਿੱਦਾਂ ਅੱਗੇ ਲੈ ਕੇ ਜਾਣਾ ਤੇ ਦੇਸ਼ ਦੀ ਸੰਸਕ੍ਰਿਤੀ ਸਾਨੂੰ ਇੱਕ ਦੂਜੇ ਨੂੰ ਕਿਸ ਤਰ੍ਹਾਂ ਜੋੜਦੀ ਇੱਕ ਦੂਜੇ ਦੇ ਨਾਲ, ਇਹਦੇ ਬਾਰੇ ਸਾਨੂੰ ਦੱਸਿਆ। ਔਰ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਇਸ ਗੱਲ ਦੀ ਸਮਝ ਆਈ ਕਿ ਦੇਸ਼ ਦੇ ਜਿਹੜੀਆਂ ਸੰਸਕ੍ਰਿਤੀ ਆ, ਦੇਸ਼ ਦੇ ਜਿਹੜਾ ਆਪਣਾ ਲੋਕ ਭਾਈਚਾਰਾ ਵਾ, ਉਹਨੂੰ ਕਾਇਮ ਕਰਨ ਵਾਸਤੇ ਸਾਰਿਆਂ ਨੂੰ ਜਿਹੜੀ ਆਮ ਸੰਸਕ੍ਰਿਤੀ ਆ ਉਹਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ। ਔਰ ਇਹਦਾ ਇੱਕ ਬਹੁਤ ਵੱਡਾ ਸੰਦੇਸ਼ ਸੀ ਜੋ ਦੇ ਕੇ ਗਏ ਮੋਦੀ ਜੀ ਆਪਣੀ ਭਾਸ਼ਾ ਦੇ ਵਿੱਚ। ਨਹੀਂ ਦੇਖੋ, ਵਿਪਕਸ਼ ਦਾ ਕੰਮ ਆ ਗੱਲਾਂ ਕਰਨੀਆਂ। ਮੇਰੇ ਖਿਆਲ ਨਾਲ ਮੋਦੀ ਜੀ ਨੇ ਮੋਦੀ ਜੀ ਦੀ ਸਰਕਾਰ ਜੋ ਜੋ ਵੀ ਯੋਜਨਾਵਾਂ ਲੈ ਕੇ ਆਈ ਆ, ਉਹ ਪੂਰੇ ਹਿੰਦੁਸਤਾਨੀਆਂ ਵਾਸਤੇ ਹੀ ਆ। ਉਹਦੇ ਵਾਸਤੇ ਤੇ ਮੇਰੇ ਖਿਆਲ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਇਹੋ ਜਿਹਾ ਹੈ ਨਹੀਂ ਜਿਹੜਾ ਉਸ ਉਸ ਯੋਜਨਾ ਦਾ ਲਾਭ ਨਹੀਂ ਲੈ ਰਿਹਾ। ਚਾਹੇ ਉਹ ਜਨਧਨ ਯੋਜਨਾ, ਚਾਹੇ ਆਯੁਸ਼ਮਾਨ ਯੋਜਨਾ, ਚਾਹੇ ਉਹ ਘਰ ਘਰ ਸਿਲੰਡਰ ਦੀ ਯੋਜਨਾ, ਚਾਹੇ ਉਹ ਆਪਣੇ ਸ਼ੌਚਾਲਿਆ ਯੋਜਨਾ ਸੀ। ਮੇਰੇ ਖਿਆਲ ਨਾਲ ਸਾਰੀ ਕਮਿਊਨਿਟੀ, ਜਿੰਨਾ ਦੇਸ਼ ਆ, ਸਾਰੇ ਦੇਸ਼ ਦੇ ਹਰ ਬੰਦੇ ਨੇ ਉਹਦੇ ਵਿੱਚ ਆਪਣਾ ਫਾਇਦਾ ਲਿੱਤਾ। ਦੇਖੋ, Punjab ਦੇ ਵਿੱਚ ਪਿਛਲੇ ਛੇ ਸੱਤ ਮਹੀਨੇ ਤੋਂ ਜਿਹੜੀ ਸਰਕਾਰ ਆਈ ਆ, ਉਹ ਸਰਕਾਰ ਦੇ ਆਉਣ ਦੇ ਨਾਲ ਤੁਸੀਂ ਆਪਾਂ ਆਪ ਹੀ ਦੇਖਦੇ ਆ ਕਿ ਕੋਈ ਵਾਅਦਾ ਨਹੀਂ ਪੂਰਾ ਹੋਇਆ। ਜੋ ਦੇ ਰਹੇ ਲੋਲੀਪੌਪ ਹੀ ਦੇ ਰਹੇ ਆ, ਸਿਰਫ ਝੂਠ। ਇਹ ਸਵੇਰੇ ਉੱਠਦੇ ਆ ਕਿ ਨਵਾਂ ਝੂਠ ਪੈਦਾ ਕਰਦੇ ਆ, ਨਵਾਂ ਝੂਠ ਬੋਲਦੇ ਆ ਔਰ ਜਨਤਾ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਬਹੁਤ ਜ਼ਿਆਦਾ।
ਤੇ ਲਾਅ ਐਂਡ ਆਰਡਰ ਦੇਖ ਲਓ, ਰੋਜ਼ ਕਿਤੇ ਨਾ ਕਿਤੇ ਕਤਲ, ਰੋਜ਼ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ, ਕੁਝ ਕਹਿਣ ਦੀ ਹੱਦ ਨਹੀਂ। ਪੁਲਿਸ ਪ੍ਰਸ਼ਾਸਨ ਤੱਕ ਇਹਨਾਂ ਦੇ ਆਪਣੇ ਹੱਥ 'ਚ ਹੈ ਨਹੀਂ। ਦੇਖੋ ਜੀ, ਇਹ ਤੇ ਇੱਕ ਹਥਿਆਰਾਂ, ਜਦੋਂ ਤੱਕ ਅਸੀਂ ਗੁੰਡਾਗਰਦੀ ਦਾ ਨਕਾ ਯਾਨੀ ਨਕੇਲ ਨਹੀਂ ਲਾਵਾਂਗੇ, ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕਵਾਂਗੇ ਕਿ ਹਾਂ ਇਹ ਗੁੰਡਾਗਰਦੀ ਜਿਹੜੀ ਜਿਹੜੇ ਗੁੰਡਾਗਰਦੀ ਕਰਦੇ ਆ ਉਹਨਾਂ ਦੇ ਇੱਕ ਨਕੇਲ ਕੱਸੀ ਜਾਵੇ, ਤੇ ਹਥਿਆਰਾਂ ਦੇ ਬੈਨ ਕਰਨ ਦਾ ਕੋਈ ਫਰਕ ਨਹੀਂ ਪੈਣਾ। ਹਥਿਆਰ ਤੇ ਦੋ ਨੰਬਰ ਤੇ ਬੜੇ ਮਿਲਦੇ ਆ ਲੋਕੀ, ਉਹਨੂੰ ਜਿਹੜੀ ਵਾਰਦਾਤਾਂ ਕਰਦੇ ਉਹਨੇ ਕਰ ਲਾਇਸੈਂਸੀ ਨਾਲ ਕੌਣ ਕਰਦਾ?
ਸਭ ਤੋਂ ਪਹਿਲਾਂ ਆਏ ਹੋਏ ਸਾਰੇ ਸਾਥੀਆਂ ਨੂੰ ਸੁਰੇਸ਼ ਗੌੜ ਜੀ ਦੇ ਦਫ਼ਤਰ ਦੇ ਵਿੱਚ ਸਵਾਗਤ, ਧੰਨਵਾਦ। ਅੱਜ ਸਾਰਿਆਂ ਨੇ ਮਨ ਕੀ ਬਾਤ ਦਾ ਪ੍ਰੋਗਰਾਮ ਜਿਹੜਾ ਵਾ ਸੁਣਿਆ ਵਾ। ਅੱਜ ਮੋਦੀ ਜੀ ਨੇ ਦੋ ਅਹਿਮ ਟੌਪਿਕ 'ਚ ਬਹੁਤ ਵੱਡਾ ਸੰਦੇਸ਼ ਦਿਆ। ਪਹਿਲਾ ਇਹ ਕਿ ਇਨਵਾਇਰਨਮੈਂਟ ਬਾਰੇ, ਪਾਣੀ ਦੀ ਰੱਖਿਆ ਵਾਸਤੇ ਵੀ ਪਾਣੀ ਨੂੰ ਕਿੱਦਾਂ ਬਚਾਇਆ ਜਾ ਸਕਦਾ ਹੈ, ਇਨਵਾਇਰਨਮੈਂਟ ਨੂੰ ਕਿਵੇਂ ਬਚਾਇਆ ਸਕਦਾ। ਦੂਜਾ ਸੰਦੇਸ਼ ਉਹਨਾਂ ਨੇ ਦਿਆ ਕਿ ਇੱਕ ਉਹਨਾਂ ਨੇ ਅਸਾਮ ਦੇ ਮੁੰਡੇ ਦਾ, ਝਾਰਖੰਡ ਦੇ ਲੜਕੇ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਨੇ ਸਿੱਖਿਆ ਦੇ ਮਾਧਿਅਮ ਦੇ ਵਿੱਚ, ਸਿੱਖਿਆ ਦੀ ਜਿਹੜੀ ਲਾਈਨ ਦੇ ਵਿੱਚ ਇੰਨਾ ਵੱਡਾ, ਜਿਹੜੇ ਐਜੂਕੇਟਡ ਲੋਕ ਨੇ, ਜਿਨ੍ਹਾਂ ਨੇ ਪੁਸਤਕ ਬਾਰੇ ਵੀ ਉਹਨਾਂ ਦੀ ਪੜ੍ਹਨ ਵਾਸਤੇ ਪੁਸਤਕ ਨਹੀਂ ਮਿਲੀ ਸੀਗੀ, ਅੱਜ ਉਹਨਾਂ ਨੇ ਪ੍ਰਣ ਲਿਆ ਕਿ ਜਿਹੜਾ ਬੱਚਾ ਪੁਸਤਕ ਨਹੀਂ ਖਰੀਦ ਸਕਦਾ ਸੀਗਾ, ਅੱਜ ਉਹ ਹਰ ਘਰ 'ਚ ਜਾ ਕੇ ਇੱਕ ਸੈਂਟਰ ਬਣਾ ਕੇ ਜਿਹੜੇ ਗਰੀਬ ਲੋਕ ਨੇ, ਗਰੀਬਾਂ ਦੇ ਬੱਚੇ ਨੇ, ਉਹਨਾਂ ਨੂੰ ਜਿਹੜੀ ਹੈ ਵੱਡੀਆਂ ਸਿੱਖਿਆਵਾਂ ਫ੍ਰੀ ਦੇ ਰਹੇ ਆ। ਹਿੰਦੁਸਤਾਨ ਅਸੀਂ ਕਹਿੰਦੇ ਨੇ ਪੁਰਾਤਨ ਜਿਹੜੀ ਸਾਡੀ ਸੰਸਕ੍ਰਿਤੀ ਹੈ, ਸਾਡੀ ਪਰੰਪਰਾ ਹੈ, ਹਿੰਦੁਸਤਾਨ ਦੇ ਵਿੱਚ ਕੋਈ ਵੀ ਇਹੋ ਜਿਹਾ ਮਿਊਜ਼ੀਸ਼ੀਅਨ ਘਰਾਣਾ, ਇਹੋ ਜਿਹੇ ਸਭ ਤੋਂ ਵੱਡੇ ਘਰਾਣੇ ਜਿਹੜੇ ਆ ਮਿਊਜ਼ਿਕ ਇੰਡਸਟਰੀ ਜਿਹੜੀ ਹੈ ਇੰਡੀਆ ਦੀ, ਪੂਰੇ ਵਰਲਡ 'ਚ ਫੇਮਸ ਨੇ ਔਰ ਪੂਰੇ ਵਰਲਡ 'ਚ ਇੰਡੀਆ ਦੇ ਜਿਹੜੇ ਮਿਊਜ਼ੀਕਲ ਇੰਸਟਰੂਮੈਂਟ ਹੈਗੇ ਨੇ, ਉਹ ਤਿੰਨ ਗੁਣਾ, ਸਾਢੇ ਤਿੰਨ ਗੁਣਾ ਜਿਹੜੀ ਉਹਦੀ ਜਿਹੜੀ ਹੈ ਪ੍ਰੋਡਕਸ਼ਨਸ ਵਧੀ ਵਾ। ਵਿਦੇਸ਼ਾਂ ਦੇ ਵਿੱਚ ਜਿਹੜੇ ਮਿਊਜ਼ੀਸ਼ੀਅਨ ਆ ਉਹ ਵਧੇ ਨੇ ਔਰ ਇਸ ਤੋਂ ਬਾਅਦ ਜਿਹੜੇ ਗਰੀਬ ਲੋਕਾਂ ਨੂੰ, ਜਿਹੜੇ ਇਸ ਲਾਈਨ ਤੇ ਜੁੜੇ ਹੋਏ ਆ, ਉਹਨਾਂ ਨੂੰ ਵਪਾਰ ਮਿਲਿਆ ਵਾ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮਨ ਕੀ ਬਾਤ ਪ੍ਰੋਗਰਾਮ ਤੁਹਾਡੇ ਦਫ਼ਤਰ ਵਿੱਚ ਹੋਇਆ? ਹਾਂਜੀ।
ਦੇਖੋ ਜੀ, ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮਨ ਕੀ ਬਾਤ ਪਚਾਨਵੇਂ, ਪਚਾਨਵੇਂ ਪ੍ਰੋਗਰਾਮ ਆਪਣਾ ਹੀ ਸੀਗਾ ਮੋਦੀ ਜੀ ਦਾ, ਜਿਹੜੇ ਕਿ ਹਰ ਮਹੀਨੇ ਮੋਦੀ ਜੀ ਆਉਂਦੇ ਨੇ ਤੇ ਆਪਣੇ ਮਨ ਕੀ ਬਾਤ, ਯਾਨੀ ਜੋ ਉਹਨਾਂ ਦੇ ਮਨ ਵਿੱਚ ਹੁੰਦਾ ਜਾਂ ਜੋ ਉਸ ਮੰਥ ਦੇ ਵਿੱਚ ਅੱਛੀ ਅੱਛੀ ਵਧੀਆ ਵਧੀਆ ਘਟਨਾਵਾਂ ਹੁੰਦੀਆਂ ਵਾ, ਜਾਂ ਜੋ ਕੁਛ ਆਪਣੇ ਐਸੇ ਲੋਕ ਨੇ ਜੋ ਬਹੁਤ ਅੱਛਾ ਕੰਮ ਕਰਦੇ ਨੇ, ਬਹੁਤ ਵਧੀਆ ਕੰਮ ਕਰਦੇ ਤੇ ਨੇਕ ਕੰਮ ਹੈ, ਜਿਨ੍ਹਾਂ ਵਿੱਚ ਕੋਈ ਲਾਲਚ ਨਹੀਂ ਹੁੰਦਾ, ਜਿਨ੍ਹਾਂ ਦਾ ਕੋਈ ਸਵਾਰਥ ਨਹੀਂ ਹੁੰਦਾ, ਉਹ ਨਿਸਵਾਰਥ ਕੰਮ ਕਰਦੇ ਆ। ਹਾਂ, ਕੁਝ ਨਈ ਇਨੋਵੇਸ਼ਨਸ ਵੀ ਹੁੰਦੀਆਂ ਨੇ, ਉਹਨੂੰ ਲੈ ਕੇ ਮੋਦੀ ਜੀ ਸਾਡੇ ਸਾਹਮਣੇ ਆਉਂਦੇ ਨੇ ਤਾਂ ਕਿ ਸਾਨੂੰ ਵੀ ਇਸ ਚੀਜ਼ ਦਾ ਹੌਸਲਾ ਮਿਲੇ ਕਿ ਹਾਂ, ਆਪਾਂ ਨੂੰ ਵੀ ਹਰ ਬੰਦੇ ਨੂੰ ਕੁਛ ਨਾ ਕੁਛ ਇਨੋਵੇਟ ਇਨੋਵੇਟਿਵ ਕਰਨਾ ਚਾਹੀਦਾ ਹੈ।
ਦੁਬਾਰਾ ਤੋਂ ਉਸ ਵਪਾਰ ਨੂੰ ਵਧਾਇਆ ਜਾ ਸਕਦਾ ਹੈ?
ਬਿਲਕੁਲ ਵਧਾਇਆ ਜਾ ਸਕਦਾ ਹੈ। ਦੇਖੋ, ਮੋਦੀ ਜੀ ਜਿਹੜੇ ਹੈਗੇ ਨੇ ਉਹ ਇੱਕ ਬਹੁਤ ਹੀ ਮਹਾਨ ਲੀਡਰ ਨੇ। ਜੋ ਆਦਮੀ ਕੁਛ ਵੀ ਕੰਮ ਕਰਦਾ ਵਾ, ਅੱਛਾ ਕੰਮ ਕਰਦਾ, ਦੇਸ਼ ਲਈ ਕਰਦਾ ਵਾ ਜਾਂ ਪੂਰੇ ਵਰਲਡ ਲਈ ਕਰਦਾ, ਉਹਦੀ ਉਹਨੂੰ ਸਰਾਹਨਾ ਕਰਦੇ ਨੇ, ਉਹਨੂੰ ਉਸ ਚੀਜ਼ ਦਾ ਜੋ ਕ੍ਰੈਡਿਟ ਹੈ ਉਸ ਹੀ ਬੰਦੇ ਨੂੰ ਦਿੰਦੇ ਨੇ ਜੋ ਉਸ ਨੂੰ ਪੂਰਨ ਕਰਦਾ ਵਾ। ਉਹ ਉਸ ਦਾ ਕ੍ਰੈਡਿਟ ਕਿਸੇ ਹੋਰ ਨੂੰ ਨਾ ਦਿੰਦੇ ਆ, ਨਾ ਆਪ ਲੈਂਦੇ ਆ। ਇਸ ਲਈ ਮੋਦੀ ਜੀ ਗ੍ਰੇਟ ਲੀਡਰ ਨੇ।
ਮਨ ਕੀ ਬਾਤ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜੋ ਕਿ ਮਹੀਨੇ 'ਚ ਹਰ ਵਾਰੀ ਆਉਂਦੇ ਨੇ, ਦੇਸ਼ ਨੂੰ ਸੰਬੋਧਿਤ ਕਰਦੇ ਨੇ, ਆਪਣੇ ਮਨ ਕੀ ਬਾਤ ਕਰਦੇ ਨੇ। ਉਹਦੇ ਵਿੱਚ ਕਿਤੇ ਨਾ ਕਿਤੇ ਆਪਣੇ ਆਉਣ ਵਾਲੇ ਭਵਿੱਖ ਨੂੰ ਮੱਦੇਨਜ਼ਰ ਰੱਖ ਕੇ ਉਹਦੇ ਵਿੱਚ ਉਹਦੀ ਝਾਕੀ ਨਜ਼ਰ ਆਉਂਦੀ ਹੈ ਵੀ ਆਉਣ ਵਾਲਾ ਦੇਸ਼ ਸਾਡਾ, ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋਏਗਾ। ਦੇਸ਼ ਨੂੰ ਲੈ ਕੇ, ਵਿਦੇਸ਼ ਨੂੰ ਲੈ ਕੇ, ਪੂਰੇ ਵਿਸ਼ਵ ਨੂੰ ਲੈ ਕੇ ਚੱਲਦੇ ਪਏ ਨੇ ਉਹ ਆਪਣੇ ਨਾਲ। ਇਸ ਕਰਕੇ ਇਹਨਾਂ ਦੀ ਜਿਹੜੀ ਮਨ ਕੀ ਬਾਤ ਹੈ, ਉਹਨੂੰ ਸਮਝਣਾ ਔਰ ਦੇਖਣਾ ਬਹੁਤ ਵੱਡੀ ਇੱਕ ਆਪਣੇ ਆਪਣੇ ਸਭ ਵਾਸਤੇ ਗਿਆਨ ਦੀ ਗੱਲ ਹੈ, ਗਿਆਨ ਹੋਣਾ ਚਾਹੀਦਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਇੱਕ ਵਿਸ਼ਵ ਸ਼ਕਤੀ ਬਣਨ ਜਾ ਰਿਹਾ ਹੈ। ਇਸ ਚੀਜ਼ ਦਾ ਅੱਜ ਜੀ ਟਵੰਟੀ ਦੇ ਰਾਹੀਂ ਜੋ ਇਹਨਾਂ ਨੇ ਸਾਨੂੰ ਗਿਆਨ ਦਿੱਤਾ, ਸਾਨੂੰ ਇੱਕ ਨਜ਼ਰ ਆ ਰਹੀ ਚੀਜ਼ ਹੈ। ਬਸ ਇਹੀ ਕਹਿਣਾ ਚਾਹਾਂਗੇ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਅੱਜ ਅਸੀਂ ਸਾਰੇ ਇਕੱਠੇ ਹੋਏ ਹੈ, ਸਾਡੇ ਅੰਕਲ ਸੁਰੇਸ਼ ਗੌੜ ਜੀ, ਇਹਨਾਂ ਦੇ ਦਫ਼ਤਰ ਅਸੀਂ ਮਨ ਦੀ ਬਾਤ ਸਾਰਿਆਂ ਨੇ ਸੁਣੀ। ਸਾਰੇ ਹੀ ਸਾਡੇ ਮੰਡਲ ਪ੍ਰਧਾਨ ਜਿੰਨੇ ਵੀ ਹੈ, ਸਾਰੇ ਹੀ ਮਤਲਬ ਕਿ ਅਸੀਂ ਇਕੱਠੇ ਬੈਠ ਕੇ ਮਨ ਕੀ ਬਾਤ ਸੁਣੀ। ਅਸੀਂ ਹਰ ਮਹੀਨੇ ਇਸੇ ਜਗ੍ਹਾ ਤੇ ਜ਼ਿਆਦਾਤਰ ਅਸੀਂ ਇੱਥੇ ਹੀ ਇਕੱਠੇ ਹੁੰਦੇ ਹਾਂ ਕਿ ਮਨ ਕੀ ਬਾਤ ਸੁਣਨ ਲਈ, ਤੇ ਮੋਦੀ ਜੀ ਦੀ ਗੱਲਾਂ ਜਿਹੜੀਆਂ ਅਸੀਂ ਹਰ ਬੰਦੇ ਦੇ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਜਿੰਨੀ ਕੁ ਆਪਣੇ ਤੋਂ ਸਮਰੱਥ ਹੈ ਕਿ ਆਪਾਂ ਉਨੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਹਰ ਬੰਦੇ ਨੂੰ ਅਸੀਂ ਇਹੀ ਕਹਿੰਦੇ ਆ ਕਿ ਭਾਈ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ, ਨਸ਼ਾ ਮੁਕਤ, ਸੜਕ ਦੇ ਗੱਡੇ ਮੁਕਤ, ਜੋ ਵੀ ਹੈ ਅਸੀਂ ਵਿਕਾਸ ਕਰਾਂਗੇ ਉਸ ਚੀਜ਼ ਦਾ। ਭਾਰਤ ਮਾਤਾ ਕੀ ਜੈ।